ਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਪ੍ਰਥਮੇ ਮਿਟਿਆ ਧਨ ਕਾ ਦੂਖ, ਮਨ ਸਗਲ ਕਹੋ ਆਸੂਖ। ਕਰ ਕਿਰਪਾ ਦੀਨੋ ਨਾਉ, ਬਲ ਬਲ ਤੇ ਸਤਿਗੁਰ ਕੋ ਜਾਉ। ਗੁਰ ਪੂਰਾ ਪਾਇਓ ਮੇਰੇ ਭਾਈ, ਰੋਗ ਫੋਗ ਸਭ ਦੁਖ ਬਿਨਾਫੇ, ਸਤਿਗੁਰ ਕੀ ਸਰਣਾਈ ਰਹਾਉ। ਗੁਰ ਕੇ ਚਰਨ ਹਿਰਦੈ ਵਸਾਏ, ਮਨ ਚਿੰਤਤ ਸਗਲੇ ਫਲ ਪਾਏ। ਅਗਨ ਬੁਝੀ ਸਭ ਹੋਈ ਸ਼ਾਂਤ, ਕਰ ਕਿਰਪਾ ਗੁਰ ਦੀਨੀ ਦਾਤ। ਨਿਥਾਵੇ ਕੋ ਗੁਰ ਦੀਨੋ ਥਾਨ, ਨਿਮਾਣੇ ਕੋ ਗੁਰ ਕੀਨੋ ਮਾਨ। ਬੰਧਨ ਕਾਟ ਸੇਵਕ ਕਾ ਰਾਖੇ, ਅੰਮ੍ਰਿਤ ਬਾਣੀ ਰਸਨਾ ਚਾਖੇ। ਵਡਾ ਭਾਗ ਪੂਜ ਗੁਰ ਚਰਣਾ, ਸਗਲ ਤਿਆਗ ਪਾਈ ਪ੍ਰਭ ਸਰਣਾ। ਗੁਰੂ ਨਾਨਕ ਜਾ ਕੋ ਭਇਆ ਦਇਆਲਾ, ਸੋ ਜਨ ਹੋਆ ਸਦਾ ਨਿਹਾਲਾ। ਵੱਡਾ ਭਾਗ ਪੂਜ ਗੁਰ ਚਰਣਾ, ਸਗਲ ਤਿਆਗ ਪਾਈ ਪ੍ਰਭ ਸਰਣਾ। ਗੁਰੂ ਨਾਨਕ ਕੋ ਜਾ ਕੋ ਭਇਆ ਦਇਆਲਾ, ਸੋ ਜਨ ਹੋਆ ਸਦਾ ਨਿਹਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਿਛ ਹੋ ਨਹੀਂ ਕਿਛ ਆਹੇ ਨ ਮੋਰਾ, ਔਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਣ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਇਹ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੈ, ਜੋ ਅੱਜ ਦਾ ਲੜੀਵਾਰ ਸ਼ਬਦ ਆਸਾ ਮਹੱਲਾ ਪੰਜਵਾਂ ਆਸਾ ਰਾਗ ਹੈ। ਪੰਜਵੇਂ ਸ਼ਹੀਦ ਗੁਰੂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ। ਲੜੀਵਾਰ ਦਾ ਸੌ ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਤਿੰਨ ਸੌ ਪਚਾਨਵੇਂ, ਤਿੰਨ ਸੌ ਛਿਆਨਵੇਂ ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਗੁਰ ਪੂਰਾ ਪਾਇਓ ਮੇਰੇ ਭਾਈ। ਜਿਵੇਂ ਕੋਈ ਚੀਜ਼ ਮਿਲ ਜਾਏ ਜਾਂ ਕਿਸੇ ਨੂੰ ਕੋਈ ਨੌਕਰੀ ਮਿਲ ਜਾਏ, ਖੁਸ਼ੀ ਮਨਾਉਂਦਾ, ਸਾਹ ਨਹੀਂ ਲੈਂਦਾ ਤੇ ਖੁਸ਼ੀ ਬਹੁਤ ਕਰਦਾ ਹੈ। ਇਸੇ ਤਰ੍ਹਾਂ ਸਤਿਗੁਰੂ ਅਵਸਥਾ ਦੱਸਦੇ ਨੇ ਬ੍ਰਹਮ ਗਿਆਨੀ ਦੀ, ਕਹਿੰਦੇ ਭਾਈ ਗੁਰ ਪੂਰਾ ਪਾਇਓ ਮੇਰੇ ਭਾਈ, ਹੇ ਭਰਾਵੋ ਮੈਂ ਆਪਣਾ ਪੂਰਾ ਸਤਿਗੁਰੂ ਪਾ ਲਿਆ। ਗੁਰ ਪੂਰਾ ਪੂਰੀ ਤਾਕੀ ਕਲਾ, ਉਹ ਪੂਰਾ ਪਾਇਆ ਜਿਹਦੀਆਂ ਸਾਰੀਆਂ ਕਲਾਵਾਂ ਸੰਪੂਰਨ ਨੇ। ਅਨੰਤ ਕਲਾ ਹੋਏ ਠਾਕੁਰ ਚੜਿਆ, ਜਿਹੜੇ ਅਨੰਤ ਕਲਾ ਸੰਪੂਰਨ ਹੈ, ਕੋਈ ਗਿਣਤਕਾਰੀ ਨਹੀਂ ਕਿੰਨੀਆਂ ਕੋ ਕਲਾਵਾਂ ਨੇ, ਪਰ ਉਹ ਮੈਂ ਪੂਰਾ ਗੁਰੂ ਜਿਹੜੇ ਚ ਉੱਕਾ ਵੀ ਕਮੀ ਨਹੀਂ, ਜਿਹੜਾ ਜੰਮਣ ਮਰਨ ਤੋਂ ਰਹਿਤ ਹੈ, ਜਿਹਨੂੰ ਕਿਸੇ ਦਾ ਡਰ ਨਹੀਂ, ਕਿਸੇ ਦੇ ਦਾਬੇ ਵਿੱਚ ਨਹੀਂ ਆਉਂਦਾ, ਕਿਸੇ ਦਾ ਪੱਖ ਨਹੀਂ ਕਰਦਾ, ਜਿਹੜਾ ਨਿਸ਼ਪਕਸ਼ ਹੈ, ਨਿਰਭਉ ਨਿਰਵੈਰ ਹੈ, ਜੂਨਾਂ ਤੋਂ ਵੀ ਰਹਿਤ ਹੈ, ਸਵੈ ਪ੍ਰਕਾਸ਼ ਹੈ। ਤੇ ਕਹਿੰਦੇ ਉਹ ਮੈਂ ਗੁਰੂ ਪਾ ਲਿਆ। ਰੋਗ ਸੋਗ ਸਭ ਦੁੱਖ ਬਿਨਾਸੇ, ਸਤਿਗੁਰ ਕੀ ਸਰਨਾਈ ਰਹਾਉ। ਦੋ ਰੋਗ ਕਿਹੜੇ ਨੇ? ਕਹਿੰਦੇ ਤਿੰਨ ਤੀਏ ਤਾਪ, ਤੀਨੇ ਤਾਪ ਨਿਵਾਰਨ ਹਾਰਾ, ਦੁਖੰਤਾ ਸੁਖ ਰਾਸ। ਤਿੰਨ ਤਾਪ ਰਜਗੁਣ, ਤਮਗੁਣ, ਸਤਗੁਣ, ਇਹ ਤੇਰੀ ਸਭ ਮਾਇਆ। ਇਹ ਤਿੰਨ ਤਾਪ ਰਜੋ ਤਮੋ ਸਤੋ ਸਤੋ ਗੁਣ, ਰਾਜਸੀ ਤਾਮਸੀ ਸਾਤਸੀ ਸਾਤਕੀ ਗੁਣ, ਇਹ ਤਿੰਨਾਂ ਗੁਣਾਂ ਤੋਂ ਸੋਗ, ਪਰਮਾਤਮਾ ਦੇ ਵਿਛੋੜੇ ਤੋਂ ਭਾਵ ਜੰਮਣ ਮਰਨ ਤੋਂ ਸਭ ਦੁੱਖ ਗਵਾਇਆ। ਹੋਰ ਸਾਰੇ ਤਰ੍ਹਾਂ ਦੇ ਜਿੰਨੇ ਵੀ ਦੁੱਖ ਤਈਏ ਤਾਪ ਚ ਸਾਰੇ ਆ ਗਏ। ਜੰਮਣ ਮਰਨ ਦਾ ਸਭ ਤੋਂ ਵੱਡਾ ਰੋਗ ਮੰਨਿਆ। ਤੇ ਸਤਿਗੁਰੂ ਕਹਿੰਦੇ ਨੇ ਸਾਰੇ ਤਰ੍ਹਾਂ ਦੇ ਸਭ ਦੁੱਖ ਬਿਨਾਸੇ, ਖਤਮ ਹੋ ਗਏ ਨੇ। ਕਦੋਂ? ਸਤਿਗੁਰ ਕੀ ਸਰਣਾਈ ਰਹਾਉ, ਜਦੋਂ ਮੈਂ ਸਤਿਗੁਰੂ ਦੀ ਸ਼ਰਨ ਵਿੱਚ ਆਇਆ ਭਾਈ, ਜਦੋਂ ਮੈਨੂੰ ਮੇਰਾ ਪੂਰਾ ਗੁਰੂ ਮਿਲਿਆ, ਗੁਰੂ ਦੀ ਸ਼ਰਨ ਵਿੱਚ ਆਇਆ, ਕਿਉਂਕਿ ਮੈਂ ਪੂਰੇ ਗੁਰੂ ਨੂੰ ਮਿਲਿਆ, ਫਿਰ ਸ਼ਰਨ ਆਇਆ। ਸ਼ਰਨ ਆਉਣ ਤੋਂ ਬਾਅਦ ਮੇਰੇ ਸਤਿਗੁਰੂ ਨੇ ਐਸੀ ਕਿਰਪਾ ਕੀਤੀ ਤੇ ਇਹ ਤਾਪ ਉਤਰ ਗਏ, ਪੰਜ ਚੋਰਾਂ ਦਾ ਤਾਪ ਉਤਰ ਗਿਆ, ਪਰਮਾਤਮਾ ਤੋਂ ਵਿਛੋੜੇ ਦਾ ਜਿਹੜਾ ਦੁੱਖ ਸੀ, ਸੋਗ ਸੀ, ਉਹ ਵੀ ਉਤਰ ਗਿਆ। ਜਿਹਨੂੰ ਸਤਿਗੁਰੂ ਕਹਿੰਦੇ ਨੇ ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਜਦੋਂ ਸੱਚੀ ਬਾਣੀ ਸੁਣੀ ਤੇ ਹੁਣ ਤਿੰਨੇ ਤਾਪ ਵੀ ਉਤਰ ਗਏ, ਖਹਿੜਾ ਛੱਡ ਗਏ ਨੇ ਮੇਰਾ। ਰਹਾਉ। ਵਿਸ਼ਰਾਮ ਕੀ ਦੇਖ ਕੇ ਅੰਦਰੀ ਭਾਵ ਸਮਝਾਣਾ ਕਰਦੇ ਨੇ। ਆਸਾ ਮਹੱਲਾ ਪੰਜਵਾਂ। ਪ੍ਰਥਮੇ ਮਿਟਿਆ ਤਨ ਕਾ ਦੁੱਖ। ਸਭ ਤੋਂ ਪਹਿਲਾਂ ਕਹਿੰਦੇ ਤਨ ਦਾ ਦੁੱਖ, ਜਿਹੜਾ ਪਰ ਸਰੀਰ ਗਮਨ ਦਾ, ਪਰ ਤਨ ਗਮਨ ਦਾ ਰੋਗ ਸੀ, ਤੇ ਹੋਰ ਤਰ੍ਹਾਂ ਕਈ ਤਰ੍ਹਾਂ ਦੇ ਰੋਗ ਸਨ, ਜਿਵੇਂ ਕਿਸੇ ਨੂੰ ਆ ਕਹਿ ਲਈਏ ਵਿਸ਼ੇ ਅਧੀਨ ਤੱਕਣਾ ਜਾਂ ਨਿੰਦਿਆ ਚੁਗਲੀ ਕਰਨੀ, ਇਹ ਤਨ ਦੇ ਰੋਗ ਨੇ। ਇਹ ਪਹਿਲਾਂ ਸਭ ਤੋਂ ਪਹਿਲਾਂ ਕਹਿੰਦੇ ਗੁਰੂ ਜਦੋਂ ਮਿਲਿਆ, ਗੁਰੂ ਦਾ ਦਰਸ਼ਨ ਦੀਦਾਰਾ ਹੋਇਆ, ਇਹ ਤਨ ਦੇ ਰੋਗ ਗਏ। ਮਨ ਸਗਲ ਕੋ ਹੋਆ ਸੁਖ, ਤੇ ਮਨ ਨੂੰ ਸਾਰੇ ਤਰ੍ਹਾਂ ਦੇ ਸੁੱਖ ਮਿਲ ਗਏ, ਕਿਉਂਕਿ ਤਨ ਨੂੰ ਰੋਗ ਲੱਗੇ ਨੇ ਤੇ ਮਨ ਸੁਖੀ ਨਹੀਂ ਹੋ ਸਕਦਾ। ਰੋਗੀ ਕੈ ਭਾਣੇ ਸਭ ਰੋਗੀ। ਕਹਿੰਦੇ ਸੰਸਾਰ ਰੋਗੀ ਨਹੀਂ ਹੈ, ਪਰ ਜੇ ਤਨ ਨੂੰ ਰੋਗ ਲੱਗਿਆ ਤੇ ਮਨ ਕਹਿੰਦਾ ਵੀ ਸਾਰੇ ਸੰਸਾਰ ਰੋਗੀ ਹੈ ਖਣੀ। ਇਸ ਲਈ ਕਹਿੰਦੇ ਤਨ ਨਿਰੋਗ ਹੋ ਗਿਆ ਗੁਰੂ ਦੀ ਕਿਰਪਾ ਨਾਲ, ਈਰਖਾ ਦਵੈਸ਼ ਨਿੰਦਿਆ ਚੁਗਲੀ ਤੋਂ ਬਚ ਗਿਆ, ਤੇ ਹੁਣ ਕਹਿੰਦੇ ਮਨ ਨੂੰ ਸਾਰੇ ਤਰ੍ਹਾਂ ਦੇ ਸੁੱਖ ਵੀ ਮਿਲ ਗਏ। ਕਰ ਕਿਰਪਾ ਗੁਰ ਦੀਨੋ ਨਾਮ, ਕਦੋਂ ਮਿਲਿਆ? ਜਦੋਂ ਮੇਰੇ ਸਤਿਗੁਰੂ ਨੇ ਕਿਰਪਾ ਕਰਕੇ ਮੈਨੂੰ ਆਪਣੇ ਨਾਮ ਦੀ ਦਾਤ ਬਖਸ਼ਿਸ਼ ਕੀਤੀ ਹੈ।
ਬਲ ਬਲ ਤਿਵ ਸਤਿਗੁਰ ਕਉ ਜਾਉ। ਕਹਿੰਦੇ ਇਸ ਲਈ ਮੈਂ ਆਪਣੇ ਸਤਿਗੁਰੂ ਤੋਂ ਬਲਿਹਾਰਣੇ, ਦੂਜੀ ਵਾਰੀ ਫਿਰ ਕਹਿੰਦੇ ਨੇ ਮੈਂ ਬਲਿਹਾਰਣੇ ਜਾਣਾ ਕਰਦਾ ਹਾਂ। ਗੁਰ ਪੂਰਾ ਪਾਇਓ ਮੇਰੇ ਭਾਈ, ਰੋਗ ਫੋਗ ਸਭ ਦੁੱਖ ਬਿਨਾਸੇ, ਸਤਿਗੁਰ ਕੀ ਸਰਣਾਈ ਰਹਾਉ। ਕਹਿੰਦੇ ਜਦੋਂ ਸਤਿਗੁਰ ਦੀ ਸ਼ਰਨ ਵਿੱਚ ਆਇਆ, ਮੈਨੂੰ ਮੇਰੇ ਪੂਰੇ ਗੁਰੂ ਦਾ ਮਿਲਾਪ ਹੋਇਆ, ਮੇਰੇ ਤਾਂ ਸਾਰੇ ਤਰ੍ਹਾਂ ਦੇ ਤਈਏ ਤਾਪ, ਪੰਜ ਚੋਰਾਂ ਦੇ ਤਾਪ, ਸੋਗ ਵਿਛੋੜੇ ਦਾ, ਇਹ ਸਾਰੇ ਕੁਝ ਉਤਰ ਗਿਆ। ਪਰ ਕਦੋਂ? ਜਦੋਂ ਗੁਰੂ ਦੀ ਸ਼ਰਨ ਆਇਆ। ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਕਹਿੰਦੇ ਉਹਦੀ ਫਿਤਰਤ ਹੈ, ਜਿਹੜਾ ਸ਼ਰਨ ਵਿੱਚ ਆਏ ਉਹਨੂੰ ਆਪਣੇ ਕੰਠ ਭਾਵ ਆਪਣੀ ਗਲਵੱਕੜੀ 'ਚ ਲੈ ਲੈਂਦਾ ਹੈ, ਪਰ ਕੋਈ ਸ਼ਰਨ ਆਏ ਤਾਂ। ਤੇ ਸਤਿਗੁਰੂ ਇਹੀ ਕਹਿੰਦੇ ਨੇ, ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਕਹਿੰਦੇ ਜਦੋਂ ਕਿ ਮੈਂ ਸ਼ਰਨ ਵਿੱਚ ਆਇਆ, ਮੇਰੇ ਪੂਰੇ ਗੁਰੂ ਦਾ ਮਿਲਾਪ ਹੋਇਆ ਤੇ ਮੇਰੇ ਸਾਰੇ ਤਰ੍ਹਾਂ ਦੇ ਦੁੱਖ ਰੋਗ ਖਤਮ ਹੋ ਗਏ, ਵਿਨਾਸ਼ ਹੋ ਗਏ। ਗੁਰ ਕੇ ਚਰਨ ਹਿਰਦੈ ਵਸਾਏ। ਗੁਰ ਕੇ ਚਰਨ, ਗੁਰੂ ਦੇ ਜਿਹੜੇ ਚਰਨ ਬਚਨਾਂ ਰੂਪੀ, ਸ਼ਬਦ ਰੂਪੀ ਜਾਂ ਗੁਰੂ ਦੇ ਮਾਰਗ ਦੱਸੇ ਦੇ ਰੂਪੀ ਹਿਰਦੈ, ਹਿਰਦੇ ਦੇ ਵਿੱਚ ਜਿਹੜੇ ਵਸਾਣੇ ਕੀਤੇ, ਮਨ ਚਿੰਤਤ ਸਗਲੇ ਫਲ ਪਾਏ, ਤੇ ਮਨ ਦੀਆਂ ਚਿੰਤਾਵਾਂ ਤੇ ਸਾਰੇ ਤਰ੍ਹਾਂ ਦੇ ਫਲ ਪਾ ਲਏ ਨੇ, ਚਿੰਤਾਵਾਂ ਵੀ ਹਟ ਗਈਆਂ ਨੇ। ਜਿਹਨੂੰ ਸਤਿਗੁਰੂ ਕਹਿੰਦੇ ਨੇ ਚਿੰਤਾ ਛੱਡ ਅਚਿੰਤ ਰਹੋ ਨਾਨਕ ਲਗ ਪਾਈ। ਕਹਿੰਦੇ ਚਿੰਤਾਵਾਂ ਛੱਡ ਦੇ, ਚਿੰਤਨ ਕਰ, ਚਿੰਤਾ ਨਹੀਂ ਚਿੰਤਨ, ਨਹੀਂ ਤਾਂ ਚਿੰਤਾ ਚਿਖਾ ਸਮਾਨ ਹੈ ਤੇ ਚਿੰਤਨ ਬ੍ਰਹਮ ਸਮਾਨ ਹੈ। ਇਸ ਲਈ ਚਿੰਤਨ, ਮਨ ਚਿੰਤਤ, ਮਨ ਜਿਹੜੀਆਂ ਚਿੰਤਾਵਾਂ ਕਰਦਾ ਸੀ, ਹੁਣ ਗੁਰੂ ਦੇ ਸ਼ਬਦ ਨੂੰ ਹਿਰਦੇ ਵਿੱਚ ਵਸਾਇਆ, ਗੁਰੂ ਦੇ ਵਿਸ਼ਵਾਸ ਭਰੋਸਾ ਕੀਤਾ, ਸਾਰੇ ਤਰ੍ਹਾਂ ਦੇ ਫਲ ਮਿਲ ਗਏ। ਅਗਨ ਬੁਝੀ ਸਭ ਹੋਈ ਸ਼ਾਂਤ। ਹੁਣ ਅਗਨ ਬੁਝੀ, ਇੱਥੇ ਬੁੱਝੀ ਨਹੀਂ ਹੈ, ਬੁਝੀ ਭਾਵ ਅੱਗ ਜਿਹੜੀ ਹੈ ਬੁਝ ਗਈ। ਕਿਹੜੀ? ਤ੍ਰਿਸ਼ਨਾ ਦੀ, ਹਉਮੈ ਦੀ, ਈਰਖਾ ਦੀ, ਦਵੈਸ਼ ਦੀ, ਇਹ ਬੁਝ ਗਈ ਹੈ। ਸਭ ਹੋਈ ਸ਼ਾਂਤ। ਤ੍ਰਿਪਤ ਭਈ ਸਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਹੁਣ ਅੱਗ ਬੁਝ ਗਈ ਹੈ, ਸਾਰਾ ਕੁਝ ਸ਼ਾਂਤਮਈ ਹੋ ਗਿਆ। ਕਰ ਕਿਰਪਾ ਗੁਰ ਕੀਨੀ ਦਾਤ, ਮੇਰੇ ਸਤਿਗੁਰੂ ਨੇ ਕਿਰਪਾ ਕਰਕੇ ਮੇਰੇ ਗੁਰੂ ਨੇ ਮੈਨੂੰ ਇਹ ਦਾਤ ਬਖਸ਼ਿਸ਼ ਕੀਤੀ ਹੈ। ਨਿਥਾਵੇ ਕੋ ਗੁਰ ਦੀਨੋ ਥਾਨ, ਨਿਥਾਵੇ ਨੂੰ ਜਿਹਨੂੰ ਕੋਈ ਜਾਣਦਾ ਨਹੀਂ, ਕਿਉਂਕਿ ਸਤਿਗੁਰੂ ਕਹਿੰਦੇ ਨੇ ਨੀਚ ਜਾਤ ਹਰ ਜਪਤੇ ਉੱਤਮ ਪਦਵੀ ਪਾਏ, ਜਿਸ ਨੀਚ ਕੋ ਕੋਈ ਨਾ ਜਾਣੈ ਨਾਮ ਜਪਤੋ ਚੌਂਕੁੰਟ ਮਾਨੈ। ਦਰਸ਼ਨ ਮੰਗੋ ਦੇ ਪਿਆਰੇ ਤੁਮਰੀ ਸੇਵਾ ਕੌਣ ਕੌਣ ਨਾ ਤਾਰੇ। ਕਹਿੰਦੇ ਮੇਰੇ ਭਾਈ ਜਿਹੜਾ ਵੀ ਨਾਮ ਜਪਦਾ, ਚਾਹੇ ਕਿੰਨੀ ਵੀ ਨੀਵੀਂ ਜਾਤ ਦਾ, ਨਾਮ ਜਪਣ ਦੀ ਬਦੌਲਤ ਜੇ ਨਿਥਾਵੇ ਕੋ ਗੁਰ ਦੀਨੋ ਥਾਨ, ਜਿਹਨੂੰ ਕੋਈ ਜਾਣਦਾ ਨਹੀਂ ਉਹਨੂੰ ਵੀ ਥਾਂ ਦੇ ਦਿੰਦਾ। ਭਗਤ ਰਵਿਦਾਸ ਜੀ, ਭਗਤ ਨਾਮਦੇਵ ਜੀ ਆਪਣੀ ਜਾਤ ਤੋਂ ਬਲਿਹਾਰੇ ਜਾਂਦੇ ਨੇ, ਮੇਰੀ ਜਾਤ ਵਿਖਿਆਤ ਚਮਾਰੰ, ਚਮਿਆਰ ਕੇ ਗੁੱਸਾ ਲੱਗਦਾ, ਪਰ ਸਤਿਗੁਰੂ ਦੀ ਸਤਿਗੁਰੂ ਨੇ ਆਪਦੀ ਜਾਤ ਨੂੰ ਆਪ ਕਿਹਾ। ਕਹਿੰਦੇ ਮੈਂ ਕਰਾਂ ਕੀ, ਮੇਰੀ ਜਾਤ ਚਮਾਰ ਹੈ। ਜਾਤ ਜੁਲਾਹਾ ਕਿਆ ਕਰੇ, ਹਿਰਦੈ ਬਸੈ ਗੋਪਾਲ। ਬਾਬਾ ਕਬੀਰ ਸਾਹਿਬ ਕਹਿੰਦੇ ਮੈਂ ਕੀ ਕਰਾਂ, ਜਾਤ ਜੁਲਾਹੇ ਦੀ ਹੈ, ਪਰ ਕਰਮ ਮੇਰੇ ਉੱਚੇ ਸੁੱਚੇ ਨੇ, ਮੈਂ ਕਰਾਂ ਕੀ, ਜਾਤ ਨੂੰ ਕੀ ਹੈ, ਬਲਿਹਾਰੀ ਹੈ ਜਾਤ ਕੋ ਜੇ ਜਪਿਓ ਸਰਜਨਹਾਰ, ਬਲਿਹਾਰੀ ਹੈ। ਇਸ ਲਈ ਨਿਥਾਵੇ ਕੋ ਗੁਰ ਦੀਨੋ ਥਾਨ, ਮੇਰੇ ਸਤਿਗੁਰੂ ਨੇ ਮੈਨੂੰ ਥਾਂ ਦਿੱਤਾ ਹੈ, ਭਾਵ ਮੈਨੂੰ ਕੋਈ ਜਾਣਦਾ ਨਹੀਂ ਸੀ, ਉਹਨੂੰ ਵੀ ਜਾਣਨ ਵਾਲਾ ਬਣਾ ਦਿੱਤਾ ਹੈ। ਨਿਮਾਣੇ ਕੋ ਗੁਰ ਕੀਨੋ ਮਾਨ, ਜਿਹਨੂੰ ਕੋਈ ਮਾਣ ਨਹੀਂ ਦਿੰਦਾ ਸੀ, ਨਿਮਾਣੇ ਨੂੰ ਨਿਚੀਜਿਆਂ ਚੀਜ਼ ਕਰੇ ਮੇਰੇ ਗੋਬਿੰਦ, ਤੇਰੀ ਕੁਦਰਤ ਕੋ ਕੁਰਬਾਨ। ਕਹਿੰਦੇ ਜਿਹਨੂੰ ਕੋਈ ਜਾਣਦਾ ਨਹੀਂ, ਕਿਉਂਕਿ ਇਹ ਸਮਾਂ ਤੇ ਉਹਦੀ ਨਜ਼ਰ ਐਸੀ ਹੈ, ਜਿਹਨੂੰ ਕੋਈ ਜਾਣਦਾ ਨਹੀਂ ਕਈ ਵਾਰੀ ਬਾਦਸ਼ਾਹ ਬਣਾ ਦਿੰਦਾ ਤੇ ਬਾਦਸ਼ਾਹ ਨੂੰ ਕਈ ਵਾਰੀ ਕੰਗਾਲ ਬਣਾ ਦਿੰਦਾ। ਐਸਾ ਸਮਰੱਥ ਹੈ ਮੇਰਾ ਸਤਿਗੁਰੂ। ਨਿਮਾਣੇ ਕੋ ਗੁਰ ਦੀਨੋ ਮਾਨ, ਕਹਿੰਦੇ ਮੈਨੂੰ ਜਾਣਦਾ ਕੋਈ ਨਹੀਂ ਸੀ, ਮਾਣ ਨਹੀਂ ਦਿੰਦਾ ਸੀ, ਪਰ ਮੇਰੇ ਸਤਿਗੁਰੂ ਨੇ ਮੈਨੂੰ ਮਾਣ ਦਿੱਤਾ ਹੈ। ਬੰਧਨ ਕਾਟ ਸੇਵਕ ਕਰ ਰੱਖੇ, ਆਪਣੇ ਸੇਵਕ ਦੇ ਆਪ ਬੰਧਨ ਕੱਟ ਕੱਟ ਕੇ ਲੋਭ ਮੋਹ ਹੰਕਾਰ ਮਮਤਾ ਦੇ ਤੇ ਆਪ ਰੱਖਣਾ ਕੀਤੀ ਹੈ, ਸੇਵਾ ਕੀ, ਆਪ ਬੰਧਨਾਂ ਤੋਂ ਮੁਕਤ ਕੀਤਾ ਹੈ। ਅੰਮ੍ਰਿਤ ਬਾਣੀ ਰਸਨਾ ਚਾਖੇ, ਤੇ ਨਾ ਮਰਨ ਵਾਲੀ ਅੰਮ੍ਰਿਤ, ਮਰਨ ਤੋਂ ਰਹਿਤ ਜਿਹੜੀ ਬਾਣੀ ਹੈ ਉਹ ਰਸਨਾ ਦੇ ਨਾਲ ਤੇਰੇ ਸੇਵਕ ਨੇ ਚਖਣੀ ਕੀਤੀ ਹੈ। ਵੱਡਾ ਭਾਗ ਪੂਜ ਗੁਰ ਚਰਣਾ, ਕਹਿੰਦੇ ਵੱਡੇ ਭਾਗਾਂ ਦੇ ਨਾਲ, ਕਿਉਂਕਿ ਵੱਡਾ ਭਾਗ ਵੀ ਆਂਦਾ ਬਾਣੀ ਵਿੱਚ, ਇੱਥੇ ਹੈ ਵੱਡਾ ਭਾਗ, ਵੱਡਾ ਭਾਗ ਭਾਵ ਵੱਡੇ ਭਾਗਾਂ ਦੇ ਨਾਲ ਪੂਜ ਗੁਰ ਚਰਨਾ, ਗੁਰੂ ਦੇ ਸ਼ਬਦ ਨੂੰ ਹਿਰਦੇ ਨੂੰ ਪੂਜਣਾ ਕੀਤਾ, ਭਾਵ ਜ਼ਿੰਦਗੀ 'ਚ ਅਮਲ ਕੀਤਾ। ਪਰ ਜਿਹਦੇ ਭਾਗ ਵੱਡੇ ਨੇ, ਬਾਣੀ ਹਰ ਕੋਈ ਸੁਣ ਰਿਹਾ, ਪਰ ਅਮਲ ਕੋਈ ਵਿਰਲਾ ਕਰਦਾ ਹੈ, ਜਿਹਦੇ ਭਾਗ ਵੱਡੇ ਉੱਚੇ ਸੁੱਚੇ ਹੁੰਦੇ ਨੇ। ਸਗਲ ਤਿਆਗ ਪਾਈ ਪ੍ਰਭ ਸ਼ਰਨ, ਸਾਰਾ ਕੁਝ ਛੱਡ ਕੇ ਮੈਂ ਹੁਣ ਮੇਰੇ ਪ੍ਰਮਾਤਮਾ ਦੀ ਸ਼ਰਨ ਵਿੱਚ ਪਿਆ, ਕਿਉਂਕਿ ਅੱਗੇ ਆਸਾ ਭਰੋਸਾ ਦੁਨੀਆ ਦਾ ਸੀ, ਹੁਣ ਮੈਨੂੰ ਆਸਾ ਭਰੋਸਾ ਮੇਰੇ ਪ੍ਰਮਾਤਮਾ ਪ੍ਰਭੂ ਦਾ ਹੈ। ਗੁਰੂ ਨਾਨਕ ਜਾ ਕੋ ਭਇਆ ਦਿਆਲਾ, ਕਹਿੰਦੇ ਧੰਨ ਗੁਰੂ ਅਰਜਨ ਸਾਹਿਬ ਜੀ ਗੁਰੂ ਨਾਨਕ ਨਾਮ ਲੇਵਾ ਦੀ ਮੋਹਰ ਲਾਉਂਦੇ ਆ, ਸ਼ਬਦ ਦੀ ਸਮਾਪਤੀ ਕਰਦੇ ਨੇ। ਗੁਰੂ ਨਾਨਕ ਜਾ ਕੋ ਭਇਆ ਦਿਆਲਾ, ਕਹਿੰਦੇ ਮੇਰਾ ਸਤਿਗੁਰੂ ਨਾਨਕ ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ, ਮੇਰੇ ਗੁਰੂ ਨਾਨਕ ਨੇ ਜਿਹਦੇ ਤੇ ਕਿਰਪਾ ਕਰ ਦਿੱਤੀ, ਸੋ ਜਨ ਹੋਆ ਸਦਾ ਨਿਹਾਲਾ। ਉਹ ਭਗਤ, ਉਹ ਜਨ, ਉਹ ਸੇਵਕ ਹਮੇਸ਼ਾ ਲਈ ਸਦੀਵੀ ਕਾਲ ਲਈ ਨਿਹਾਲ ਨਿਹਾਲ ਹੋ ਜਾਂਦਾ ਹੈ, ਉਹ ਬਖਸ਼ਿਆ ਜਾਂਦਾ, ਉਹਦਾ ਜੰਮਣ ਮਰਨ ਦਾ ਗੇੜ ਕੱਟਿਆ ਜਾਂਦਾ ਹੈ। ਪਰ ਸ਼ਰਤ ਕੀ? ਕਹਿੰਦੇ ਜਿਹਦੇ ਤੇ ਉਹ ਦਿਆਲੂ ਹੋਏ ਮੇਰਾ ਗੁਰੂ ਨਾਨਕ, ਕਿਉਂਕਿ ਜਿਸ ਤੇ ਤੇਰੀ ਨਜ਼ਰ ਉਸ ਤੇ ਮੇਰੀ ਨਜ਼ਰ, ਇਹ ਬਚਨ ਹੋਏ ਸਨ ਅਕਾਲ ਪੁਰਖ ਦੇ ਗੁਰੂ ਨਾਨਕ ਸਾਹਿਬ ਨੂੰ। ਤੇ ਜੇ ਤੇ ਗੁਰੂ ਨਾਨਕ ਸਾਹਿਬ ਦਿਆਲੂ, ਉੱਤੇ ਅਕਾਲ ਪੁਰਖ ਖੁਦ ਦਿਆਲ ਹੈ। ਤੇ ਸਤਿਗੁਰੂ ਕਹਿੰਦੇ ਨੇ ਜਿਹਦੇ ਤੇ ਉਹ ਦਿਆਲ, ਉਹਦੇ ਉਹ ਸਦਾ ਲਈ ਨਿਹਾਲ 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 ਹੈ ਭਾਈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ, ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ। ਦਿਓ ਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।